ਆਂਟੀ ਜੀ ਆ ਜਾਓ।
ਆ ਗਈ, ਆ ਗਈ ਪੁੱਤ।
ਬਾਹਲਾ ਹੀ ਟਾਈਮ ਲਾਤਾ ਤੁਸੀਂ ਤਾਂ।
ਉਹ ਫਿਰ ਕੈਂਪਰ ਚੋਂ ਪਾਣੀ ਭਰਦੇ ਭਰਦਿਆਂ ਬਸ 2 ਕੁ ਮਿੰਟ ਲੱਗ ਗਏ। ਚਾਹ ਬਣਾ ਦਿਆਂ ਪੁੱਤ?
ਬਹਿ ਜਾਓ ਬਹਿ ਜਾਓ, ਨਹੀਂ ਬਸ thank you, ਬਹਿ ਜਾਓ। ਮੈਂ ਤਾਂ ਤੁਹਾਡੇ ਵਾਸਤੇ ਇੱਕ ਹੋਰ ਵੀ ਬਹੁਤ ਤਕੜੀ ਸਕੀਮ ਲੈ ਕੇ ਆਈ ਹਾਂ।
ਅੱਛਾ।
ਦੇਖੋ, ਜਿਹੜੇ ਤੁਹਾਡੇ ਪ੍ਰੋਡਕਟ ਹੁਣ ਤੱਕ ਵਿਕੇ ਨਹੀਂ ਹੈਗੇ, ਜੇ ਮੈਂ ਤੁਹਾਡੇ ਸਾਰੇ ਪ੍ਰੋਡਕਟ ਇੱਕ ਦੁਕਾਨ ਤੇ ਵਿਕਵਾ ਦਾਂ।
ਹਾਂ, ਹਾਂ, ਲੈ ਇਹ ਤਾਂ ਫਿਰ ਮੌਜਾਂ ਹੀ ਮੌਜਾਂ।
ਇੱਕ ਮਿੰਟ ਵੇਟ ਕਰੋ।
ਤੇਰੇ ਕੋਲ ਤਾਂ ਬਾਹਲੀਆਂ ਸਕੀਮਾਂ ਨੇ ਭਾਈ, ਬਾਹਲਾ ਵੱਡਾ ਦਿਮਾਗ ਹੈ ਤੇਰਾ ਤਾਂ।
ਹੈਲੋ, ਹਾਂਜੀ, ਲਵਪ੍ਰੀਤ ਗੱਲ ਕਰ ਰਹੀ ਸੀਗੀ ਸੈਲਫ ਮੇਡ ਤੋਂ। ਹਾਂ, ਉਹ ਨਾ ਪਿੰਡ ਦਾ ਨਾਮ ਕੀ ਹੈ?
ਬਖਸ਼ੀ ਵਾਲਾ।
ਅੱਛਾ, ਮਾਨਸਾ ਜ਼ਿਲ੍ਹੇ 'ਚ ਪੈਂਦਾ?
ਹਾਂਜੀ।
ਹਾਂ, ਓਕੇ। ਉਹ ਨਾ ਐਕਚੁਅਲੀ ਇੱਕ ਇੱਥੇ ਬਖਸ਼ੀ ਵਾਲਾ ਪਿੰਡ ਪੈਂਦਾ ਮਾਨਸਾ ਜ਼ਿਲ੍ਹੇ 'ਚ। ਨੇੜੇ ਕਿਹੜਾ ਸ਼ਹਿਰ ਲੱਗਦਾ ਜੀ?
ਬੁਢਲਾਡਾ।
ਨਹੀਂ, ਉਸ ਤੋਂ ਵੀ ਨੇੜੇ।
ਜਾਂ ਜਾਖਲ।
ਜਾਖਲ ਬਰੇਟਾ, ਜਾਖਲ ਬਰੇਟਾ ਰੋਡ ਤੇ ਪੈਂਦਾ ਜੀ ਇਹ ਪਿੰਡ।
ਹਾਂ, ਜਾਖਲ।
ਇੱਕ ਨਾ ਕਿਰਨਪਾਲ ਨਾਮ ਦੇ ਮਾਤਾ ਜੀ ਨੇ ਆਪਣੀ ਕੰਪਨੀ 'ਚ ਜੁਆਇਨ ਕੀਤਾ ਹੋਇਆ, ਇਹਨਾਂ ਨੇ ਮੈਂਬਰ ਨੇ ਆਪਣੀ ਟੀਮ ਦੇ, ਔਰ ਇਹਨਾਂ ਨੂੰ ਮੈਂ ਪ੍ਰੋਡਕਟਸ ਦੇ ਕੇ ਗਈ ਸੀ, ਇਹਨਾਂ ਦੇ ਇੱਕ ਵੀ ਪ੍ਰੋਡਕਟ ਵਿਕਿਆ ਨਹੀਂ ਹੈਗਾ। ਤੁਹਾਨੂੰ ਪਤਾ ਪਿੰਡਾਂ 'ਚ ਲੇਡੀਜ਼ ਲੈਂਦੀਆਂ ਨਹੀਂ ਹੈਗੀਆਂ, ਟਰਸਟ ਨਹੀਂ ਕਰਦੀਆਂ। ਤੁਸੀਂ ਆਪਣੀ ਦੁਕਾਨ ਵਾਸਤੇ ਅਗਰ ਪ੍ਰੋਡਕਟਸ ਲੈਣੇ ਹੋਣ ਤਾਂ ਆਂਟੀ ਨੂੰ ਪੇਮੈਂਟ ਕਰ ਦਿਓ, ਬਸ ਲੱਖ 1.5 ਲੱਖ ਰੁਪਏ ਕਰ ਦਿਓ, ਬਹੁਤ ਹੈ ਨਾ? ਹਾਂ, ਲੱਖ 1.5 ਲੱਖ ਰੁਪਏ ਨਾ ਤੁਸੀਂ ਐ ਕਰਿਓ, ਚੈੱਕ ਲੈ ਆਇਓ, ਕੋਈ ਗੱਲ ਨਹੀਂ, ਮੈਂ ਸਾਈਨ ਕਰ ਦੂੰਗੀ ਚੈੱਕ ਦੇ ਉੱਪਰ। ਹਾਂ, ਕਿੰਨੇ ਵਜੇ ਤੱਕ ਆ ਜਾਓਗੇ ਅੱਜ? ਨਹੀਂ ਨਹੀਂ, ਬਾਹਲਾ ਲੇਟ ਹੋ ਜਾਊਗਾ, 2 ਵਜੇ ਤੱਕ ਆ ਜਿਓ। ਐਂਡ ਹਾਂ, ਇੱਕ ਗੱਲ ਹੋਰ, ਆਂਟੀ ਜੀ ਨੇ ਹੱਥ ਵੀ ਨਹੀਂ ਲਵਾਉਣਾ, ਸਾਰਾ ਸਮਾਨ ਤੁਸੀਂ ਆਪੇ ਚੱਕ ਕੇ ਆਪਣੀ ਗੱਡੀ 'ਚ ਰੱਖਣਾ। ਓਕੇ ਜੀ, thank you. ਲਓ ਆਂਟੀ ਜੀ, ਪਾਣੀ ਦਿਓ, ਤੁਹਾਡਾ ਬਣ ਗਿਆ ਕੰਮ ਜੀ ਹੁਣ।
ਅੱਛਾ ਪੁੱਤ।
2 ਵਜੇ ਨੂੰ ਗੱਡੀ ਆ ਜੂਗੀ ਤੁਹਾਡੇ ਗੇਟ 'ਚ।
ਅੱਛਾ।
ਔਰ ਸਾਰਾ ਸਮਾਨ ਲੈ ਜਾਣਗੇ ਉਹ, ਤੇ 1.5 ਲੱਖ ਰੁਪਏ ਪੇਮੈਂਟ ਦੇ ਦੇਣਗੇ, ਜਦ ਕਿ ਸਾਰਾ ਸਮਾਨ ਮਿਲਾ ਦਾ 50,000 ਦਾ ਹੀ ਹੋਣਾ, ਇਦੋਂ ਵੱਧ ਤਾਂ ਹੋਣਾ ਵੀ ਨਹੀਂ ਹੈ ਨਾ।
ਹਾਂ ਹਾਂ ਹਾਂ
ਮੈਂ ਕਿਹਾ ਚਲੋ ਤੁਹਾਨੂੰ ਵੀ ਫਾਇਦਾ ਹੋਣਾ ਚਾਹੀਦਾ ਕੋਈ ਨਾ ਕੋਈ, ਤੁਸੀਂ ਪੈਸੇ ਵੀ ਲਾਏ ਆ ਨਾ। ਹਾਂ
ਹਾਂ ਪੁੱਤ, ਉਹ ਤਾਂ ਤੇਰਾ ਬਾਹਲਾ ਹੀ ਧੰਨਵਾਦ ਹੈ, ਮੇਰੇ ਬਾਰੇ ਕਿੰਨਾ ਸੋਚਦੀ ਹੈ ਤੂੰ ਪੁੱਤ।
ਆਂਟੀ ਜੀ, ਸਾਨੂੰ ਸੋਚਣਾ ਹੀ ਪੈਂਦਾ, ਸਾਡੀ ਕੰਪਨੀ ਕੋਲੇ ਇੰਨੇ ਪੈਸੇ ਨੇ, ਅਸੀਂ ਸੋਚਦੇ ਹਾਂ ਕਿ ਜੇ ਕੋਈ ਬੰਦਾ ਆਪਣੇ ਪੱਲਿਓਂ ਪੈਸੇ ਲਾ ਰਿਹਾ ਹੈ, ਉਹ ਵਿਚਾਰਾ ਘਾਟਾ ਨਾ ਖਾਵੇ, ਬਲਕਿ ਦੁੱਗਣੇ ਹੋ ਕੇ ਮੁੜਨ।
ਹਾਂ, ਇਹ ਤਾਂ ਗੱਲ ਹੈਗੀ ਹੈ।
ਇੱਕ ਸਕੀਮ ਮੈਂ ਹੋਰ ਲੈ ਕੇ ਆਈ ਸੀ, ਆ ਗੋਲਡ ਲੱਗਦਾ।
ਹਾਂ ਹਾਂ ਪੁੱਤ।
ਅੱਛਾ, ਇਹ ਨਾ ਜ਼ਿਆਦਾ ਪੁਰਾਣਾ ਜਾਂ ਨਹੀਂ ਹੋ ਗਿਆ?
ਇਹ ਹਾਂ, ਮੇਰੇ ਪੇਕਿਆਂ ਨੇ ਪਾਈਆਂ ਸੀ, ਬਸ ਮੈਂ ਕਦੇ
ਇੱਕ ਮਿੰਟ ਦਿਖਾਇਓ ਮੈਨੂੰ ਕੱਢ ਕੇ, ਨਿਕਲ ਜਾਣਗੇ।
ਲਾਈਆਂ ਹੀ ਨਹੀਂ ਮੁੜ ਕੇ।
ਅੱਛਾ,
ਬਸ ਮੈਨੂੰ ਸ਼ੌਂਕ ਜਿਹਾ ਸੀ, ਮੈਂ ਪਾ ਕੇ ਹੀ ਰੱਖਦੀ ਹਾਂ।
ਲੈ ਪੁੱਤ।
ਇਹ ਕਿੰਨਾ ਕੁ ਭਾਰ ਹੋਊਗਾ ਜੀ ਭਲਾ ਇਹਨਾਂ 'ਚ?
ਇਹ ਪੁੱਤ ਹੈਗੀਆਂ ਨੇ 1.5 ਤੋਲੇ ਦੀਆਂ।
1.5 ਤੋਲੇ ਦੀਆਂ?
ਹਾਂ।
ਲੱਖ ਰੁਪਏ ਕੋਲੇ ਗਈ ਗੱਲ ਫਿਰ ਤਾਂ।
ਹਾਂ।
ਇਹ 1.5 ਤੋਲੇ ਦੀਆਂ ਜਿਹੜੀਆਂ ਚੂੜੀਆਂ ਨੇ, ਜੇ ਤੁਹਾਨੂੰ ਮੈਂ ਦੁੱਗਣੀਆਂ ਕਰਕੇ 3 ਤੋਲਿਆਂ 'ਚ ਮੋੜਾਂ ਤਾਂ?
ਹਾਂ, ਹੈਂ? ਉਹ ਕਿਵੇਂ ਪੁੱਤ?
ਮਾਤਾ ਜੀ, ਤੁਹਾਨੂੰ ਦੱਸਿਆ ਤਾਂ ਹੈਗਾ, ਸਾਡੀ ਕੰਪਨੀ ਹੋਰ ਕੀ ਕਰਦੀ ਆ, ਆਹੀ ਕੁਛ ਤਾਂ ਕਰਦੀ ਹੈ। ਆਹ ਚੂੜੀ ਕਿੰਨੇ ਦੀ ਆ?
ਇਹ 1.25 ਤੋਲੇ ਦਾ ਪੁੱਤ।
ਲਿਆ ਦੋ 1.25 ਤੋਲੇ ਦਾ। ਇਹ ਜੇ ਮੈਂ ਤੁਹਾਨੂੰ 2.5 ਤੋਲਿਆਂ ਦਾ ਕਰਕੇ ਮੋੜਾਂ ਫਿਰ? ਦੇਖੋ, ਇਹ ਜਿਹੜਾ,
ਤੇਰੇ ਤੇ ਤਾਂ ਮੈਨੂੰ ਬਾਹਲਾ ਹੀ ਵਿਸ਼ਵਾਸ ਹੈ ਪੁੱਤ, ਜੋ ਮਰਜ਼ੀ ਕਰ ਦੇ।
ਮੇਰੀ ਗੱਲ ਸੁਣੋ, ਜਿਹੜਾ ਇਹ ਪੁਰਾਣਾ ਗੋਲਡ ਹੈ, ਇਹ ਆਪਣੀ ਨਿਗਾਹ ਦੇ ਵਿੱਚ ਤਾਂ ਕੁਛ ਨਹੀਂ, ਵੇਸਟ ਹੈ, ਪਰ ਜਿਹੜੀ ਸਾਡੀ ਕੰਪਨੀ ਹੈ ਉਹਦੀ ਨਿਗਾਹ ਦੇ ਵਿੱਚ ਤਾਂ ਇਹ ਡਾਇਮੰਡ ਹੈ।
ਹਾਂ, ਅੱਛਾ
ਪੁਰਾਣੇ ਤੋਂ ਜਿਹੜਾ ਪੁਰਾਣਾ ਸੋਨਾ ਹੁੰਦਾ ਨਾ, ਉਹਦੀ ਕੀਮਤ ਸਾਡੀ ਨਿਗਾਹ ਦੇ ਵਿੱਚ ਤਾਂ ਦੁੱਗਣੀ ਤਿੱਗਣੀ ਹੋ ਜਾਂਦੀ ਹੈ। ਹੁਣ ਤੁਸੀਂ ਦੇਖ ਲਓ ਤੁਹਾਡੇ ਕਿੰਨੇ ਲੱਖ ਰੁਪਇਆ ਬਣ ਗਿਆ।
ਅੱਛਾ, ਹਾਂ।
ਜੇ ਤੁਸੀਂ ਜਮ੍ਹਾਂ ਕਰਾਉਣਾ ਤਾਂ ਹੁਣ ਕਰਵਾ ਸਕਦੇ ਹੋ, ਤੇ ਸ਼ਾਮ ਤੱਕ ਸਾਡੀ ਗੱਡੀ ਆਊਗੀ, ਮੈਂ ਹੱਥ ਭੇਜ ਦੂੰਗੀ ਸਾਰਾ ਕੁਝ।
ਠੀਕ ਹੈ, ਕਰ ਲੈ ਪੁੱਤ, ਕਰ ਲੈ।
ਓਕੇ ਜੀ, ਤੁਸੀਂ ਮੇਰੇ ਤੇ ਵੈਸੇ ਟਰਸਟ ਬਹੁਤ ਕਰਦੇ ਹੋ ਨਾ?
ਲੈ ਪੁੱਤ ਦੱਸ, ਫੇਰ ਵੀ ਧੀ ਐ, ਜਦੋਂ ਤੈਨੂੰ ਧੀ ਹੋਈ ਕਹਿ ਤਾ ਫਿਰ ਵਿਸ਼ਵਾਸ ਵੀ ਨਾ ਕਰਾਂ ਤੇਰੇ ਤੇ।
ਹਾਂ, ਕਿਰਨਪਾਲ ਕੌਰ ਹੈ ਨਾ?
ਹਾਂ।
ਓਕੇ, ਅਸੀਂ ਕੱਚਾ ਕੰਮ ਨਹੀਂ ਕਰਦੇ ਹੈਗੇ, ਸਾਰਾ ਕੁਝ ਕਰਾਂਗੇ। ਗੋਲਡ ਕਿੰਨੇ ਤੋਲੇ ਹੋ ਗਏ ਟੋਟਲ? ਇਹ ਕਿੰਨੇ ਦੱਸਿਆ ਤੁਸੀਂ?
ਇਹ ਪੁੱਤ 1.5 ਤੋਲਾ ਹੈ, ਆਹ 1.25 ਤੋਲਾ ਹੈ।
ਹਾਂ, ਇਹ ਸਵਾ ਤੋਲਾ। ਗੋਲਡ ਹੋ ਗਿਆ ਤੁਹਾਡਾ 2.75 ਤੋਲੇ।
ਹਾਂ ਪੁੱਤ।
ਠੀਕ ਹੈ ਮਾਤਾ ਜੀ ਫਿਰ, ਆਂਟੀ ਜੀ ਸੌਰੀ, ਮੈਂ ਮਾਤਾ ਕਹਿ ਜਾਂਦੀ ਹਾਂ ਤੁਹਾਨੂੰ।
ਕੋਈ ਨਾ ਕੋਈ ਨਾ ਪੁੱਤ, ਫੇਰ ਕੀ ਹੋ ਗਿਆ।
ਤੁਸੀਂ ਏਦਾਂ ਕਰਿਓ, ਮੈਂ ਚੱਲੀ ਆ, 2:30 ਵਜੇ ਸਾਡੀ ਗੱਡੀ ਆਉਣੀ ਹੈ।
ਅੱਛਾ।
ਐਂਡ ਸਾਡੀ ਗੱਡੀ ਤੋਂ ਨਾ ਤੁਸੀਂ ਆਪਣਾ ਗੋਲਡ ਜ਼ਰੂਰ ਫੜ ਲਿਓ ਯਾਦ ਕਰਕੇ।
ਹਾਂ, ਮੈਂ ਬਾਹਰ ਖੁੱਲ੍ਹਾ ਹੀ ਰੱਖੂ, ਮੈਂ ਜਾਂਦੀ ਨਹੀਂ ਕਿਸੇ ਪਾਸੇ, ਮੈਂ ਵਿੜਕ ਰੱਖੂੰਗੀ।
ਹਾਂ, ਇੱਕ ਮਿੰਟ ਵੇਟ, ਕਾਰਡ ਸੀਗਾ ਮੇਰਾ, ਤੁਸੀਂ ਆਹ ਸਾਡਾ ਕਾਰਡ ਹੈ, ਇਹਦੇ 'ਚ ਨੰਬਰ ਹੈ, ਜੇ ਕੋਈ ਪ੍ਰੋਬਲਮ ਆਈ ਤਾਂ ਮੈਨੂੰ ਕਾਲ ਕਰ ਲਿਓ ਤੁਸੀਂ।
ਠੀਕ ਹੈ ਪੁੱਤ, ਠੀਕ ਹੈ ਪੁੱਤ।
ਓਕੇ ਜੀ, ਚਲੋ ਜੀ।
ਚਾਹ ਤਾਂ ਪੀ ਜਾਂਦੀ।
ਨਹੀਂ ਨਹੀਂ, ਬਸ ਬਸ, ਮੈਂ ਪ੍ਰੀਤੋ ਕੇ ਘਰੇ ਵੀ ਜਾਣਾ ਫਿਰ, ਤੁਹਾਨੂੰ ਪਤਾ ਹੀ ਹੈ ਨਾ।
ਅੱਛਾ ਅੱਛਾ, ਓਕੇ ਪੁੱਤ।
ਹਾਂ, ਓਕੇ ਜੀ। ਪ੍ਰੀਤੋ ਜੀ ਆ ਜਾਓ, ਆ ਜਾਓ ਮੈਡਮ ਜੀ, ਆ ਜਾਓ।
ਸ਼ੁਕਰ ਆ ਗਈ।
ਓਹੋ ਹੋ ਪ੍ਰੀਤੋ ਜੀ, ਕਿਵੇਂ ਹੋ?
ਵਧੀਆ, ਲੋ ਭੁੱਜੇ ਖਾ ਲਓ।
ਨਹੀਂ ਬਸ, ਮੈਨੂੰ ਨਾ ਐਕਚੁਅਲੀ ਕੋਲਡ ਹੋਇਆ, ਮੈਂ ਨਾ ਬਿਮਾਰ ਹੋ ਗਈ ਸੀਗੀ। ਓਹੋ,
ਅੱਛਾ, ਨਲੀਆਂ ਲੱਗ ਰਹੀਆਂ ਨੇ।
ਜ਼ੁਕਾਮ ਜ਼ੁਕਾਮ ਕਹਿੰਦੇ ਨੇ।
ਹਾਂ, ਬਸ ਉਹੀ ਸਮਝ ਲਓ।
ਹੋਰ ਪਾਣੀ ਲੈ ਕੇ ਆਵਾਂ?
ਆ ਤੁਹਾਡੇ ਇਹਨੂੰ ਖਵਾ ਦਿਓ, ਟਫੀ ਨੂੰ।
ਨਹੀਂ, ਇਹ ਮਿਰਚਾਂ ਖਾਂਦਾ ਨਹੀਂ।
ਓਕੇ, ਨਹੀਂ ਪਾਣੀ ਮੈਂ ਸਾਹਮਣੇ ਚਾਚੀ ਕੇ ਘਰੇ ਪੀ ਕੇ ਆਈ ਆ।
ਮੈਂ ਤਾਂ ਤੁਹਾਨੂੰ ਤੜਕੀ ਦੀ ਡਿੱਕੀ ਜਾਂਦੀ ਆ, ਮੇਰਾ ਤਾਂ ਸਿਰ ਵੀ ਦੁਖਣ ਲੱਗ ਗਿਆ ਡਿੱਗ ਡਿੱਗ ਕੇ। ਤੁਸੀਂ ਤਾਂ ਬੜਾ ਦੁਪਹਿਰਾ ਕਰਤਾ।
ਮੇਰੀ ਨਾ ਤਬੀਅਤ ਨਹੀਂ ਸੀ ਠੀਕ, ਨਹੀਂ ਤਾਂ ਮੈਂ ਛੇਤੀ ਵੀ ਆ ਜਾਂਦੀ। ਔਰ ਹੋਰ ਸੁਣਾਓ ਫਿਰ, ਚੱਲ ਰਿਹਾ ਕੰਮ ਕਾਰ?
ਹੂੰ, ਕੰਮ ਤਾਂ ਵਧੀਆ ਚੱਲ ਰਿਹਾ ਅੜੀਏ। ਮੈਂ ਤਾਂ ਤੈਨੂੰ ਐ ਕਹਿੰਦੀ ਸੀ, ਮੇਰੇ ਘਰ ਵਾਲਾ ਤਾਂ ਨਾ ਸੱਚੀ ਬਲਾਈ ਲੜਿਆ ਕੱਲ ਮੇਰੇ ਨਾਲ।
ਹੂੰ ਹੂੰ ਕਿਉਂ?
ਕਹਿੰਦਾ 5000 ਰੁਪਏ ਲਟਾ ਕੇ, ਕਹਿੰਦਾ ਇੰਨੇ ਦਿਨ ਹੋ ਗਏ ਤੱਕ ਤੈਨੂੰ 1 ਰੁਪਿਆ ਆਇਆ ਤਾਂ ਹੈ ਨਹੀਂ।
ਲੈ ਦੱਸ, ਇੰਨੇ ਦਿਨ ਕਿੰਨੇ ਕੁ ਹੋਏ ਨੇ, ਹਾਲੇ ਹਫਤਾ ਵੀ ਨਹੀਂ ਹੋਇਆ ਉਹਨਾਂ ਗੱਲਾਂ ਨੂੰ। ਮੈਂ ਇੱਕ ਮੰਥ ਬਾਅਦ ਪੇਮੈਂਟ ਆਉਂਦੀ ਹੁੰਦੀ ਹੈ। ਤੁਹਾਡੇ ਘਰ ਵਾਲੇ ਨੂੰ ਕੌਣ ਸਮਝਾਵੇ ਹੁਣ ਬਾਰ-ਬਾਰ?
ਉਹ ਤੁਹਾਨੂੰ ਪਤਾ ਹੈ, ਉਹ ਥੋੜਾ ਜਿਹਾ ਦਿਮਾਗ ਘੱਟੇ ਹੁੰਦਾ ਬੰਦਿਆਂ ਦਾ, ਤਾਂ ਕਰਕੇ। ਹੁਣ ਮੈਂ ਤਾਂ ਮਾੜੀ ਮੋਟੀ ਪੜ੍ਹੀ ਆ, ਹੈਗਾ ਦਿਮਾਗ।
ਤੁਹਾਡੇ ਘਰ ਵਾਲਾ ਤੁਹਾਨੂੰ ਰੋਕਦਾ ਤਾਂ ਹੀ ਤਾਂ ਤੁਸੀਂ ਇੱਥੇ ਤੱਕ ਬੈਠੇ ਹੋ ਹਾਲੇ ਤੱਕ।
ਹੂੰ।
ਤੁਹਾਡੇ ਤੋਂ ਬਾਅਦ ਗਈ ਸੀ ਚਾਚੀ ਕੇ ਘਰੇ ਮੈਂ। ਉਹਨਾਂ ਦੀ 5 ਤਰੀਕ ਨੂੰ ਫਲੈਟ ਹੈ ਮੇਰੇ ਨਾਲ ਮੁੰਬਈ, ਉਹਨਾਂ ਦੀ ਮੀਟਿੰਗ ਹੈ ਬੰਬੇ।
ਚਾਚੀ ਦੀ?
ਕਿਰਨਪਾਲ ਦੀ।
ਤੂੰ ਮੈਂ ਮਰ ਜਾ।
ਹਾਂਜੀ, ਕਿਉਂਕਿ ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਨਾ ਕਰਦਾ, ਉਹਨਾਂ ਦੀ ਸੋਚ ਵਧੀਆ ਹੈ। ਉਹਨਾਂ ਨੇ ਮੇਰੇ
ਲੈ ਮੈਨੂੰ ਕਿਹੜਾ ਰੋਕ ਟੋਕ ਮੈਨੂੰ ਕਰੀ ਜਾਵੇ, ਮੈਂ ਕਿਹੜਾ ਕਿਸੇ ਦੇ ਪਿੱਛੇ ਲੱਗਦੀ ਆ।
ਨਹੀਂ ਨਹੀਂ ਪ੍ਰੀਤੋ ਜੀ, ਮੇਰਾ ਕਹਿਣ ਦਾ ਮਤਲਬ ਇਹ ਆ ਵੀ ਉਹ ਮੇਰੇ ਤੇ ਵਿਸ਼ਵਾਸ ਕਰਦੇ ਨੇ, ਤੁਹਾਨੂੰ ਮੇਰੇ ਤੇ ਵਿਸ਼ਵਾਸ ਨਹੀਂ। ਤੁਹਾਨੂੰ ਤਾਂ ਐਂ ਲੱਗਦਾ ਵੀ ਇਹ ਤਾਂ ਇਹ ਕੋਈ ਫਰਾਡ ਤੁਰੀ ਫਿਰਦੀ ਆ।
ਕਿਉਂ ਨਹੀਂ ਮੈਨੂੰ ਵਿਸ਼ਵਾਸ? ਜੇ ਮੈਨੂੰ ਵਿਸ਼ਵਾਸ ਹੈ, ਮੈਂ ਤਾਂ ਹੀ ਤੁਹਾਨੂੰ ਪੈਸੇ ਦੇਤੇ ਉਹਦੇ ਪਹਿਲੇ ਮੂੰਹ ਚੱਕ ਕੇ।
ਦੇਖੋ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ ਪਹਿਲਾਂ ਤੁਸੀਂ, ਆਪਦੀਆਂ ਗੱਲਾਂ ਛੱਡੋ। ਚਾਚੀ ਤੋਂ ਇੱਕ ਦਿਨ ਪਹਿਲਾਂ ਦੀ ਮੇਰੀ ਕਰਾ ਦਿਓ, ਚਾਚੀ ਤੋਂ ਮੈਂ ਪਹਿਲਾਂ ਜਾਣਾ ਬਸ, ਕੁਛ ਮਰਜ਼ੀ ਹੋ ਜੇ।
ਇੱਕ ਦਿਨ ਪਹਿਲਾਂ ਤਾਂ ਹੋ ਨਹੀਂ ਸਕਦਾ ਨਾ, ਮੀਟਿੰਗ ਹੀ ਉਸ ਦਿਨ ਦੀ ਆ 5 ਤਰੀਕ ਦੀ। ਪਰ ਹਾਲੇ ਵੀ ਕੁਝ ਨਹੀਂ ਵਿਗੜਿਆ, ਮੀਟਿੰਗ ਤਾਂ ਤੁਹਾਡਾ ਵੀ ਇਨਵੋਲਵ ਹੋ ਸਕਦਾ। ਪਾਸਪੋਰਟ ਹੈਗਾ ਤੁਹਾਡਾ?
ਨਾ, ਉਹ ਤਾਂ ਹੈ ਨਹੀਂ ਮੇਰਾ।
ਓ ਸ਼ਿਟ, ਪਾਸਪੋਰਟ ਤਾਂ ਇੱਕ ਕੰਮ ਕਰ ਸਕਦੀ ਆ ਮੈਂ, ਚਾਚੀ ਜੀ ਨੂੰ ਤਾਂ ਮੈਂ ਲੈ ਕੇ ਜਾ ਰਹੀ ਹਾਂ ਮੁੰਬਈ, ਤੁਸੀਂ ਮੇਰੇ ਨਾਲ ਕੈਨੇਡਾ ਜਾ ਸਕਦੇ ਹੋ ਅਗਲੇ ਮਹੀਨੇ।
ਹੂੰ। ਕੈਨੇਡਾ?
ਹਾਂਜੀ।
ਹਾਏ ਮੈਂ ਮਰ ਜਾ।
25 ਮਈ ਦੀ ਹੈ ਜੀ ਮੇਰੀ ਫਲੈਟ ਉੱਥੋਂ ਦੀ।
ਫਿਰ ਮੇਰਾ ਉਹ ਤਾਂ ਹੈ ਨਹੀਂ ਜਿਹੜਾ ਉਹ ਕਾਪੀ ਜੀ ਚਾਹੀਦੀ ਹੁੰਦੀ ਹੈ।
ਕੋਈ ਨਾ, ਹਾਲੇ ਤਾਂ ਇੱਕ ਮਹੀਨਾ ਪਿਆ ਪੂਰਾ। ਤੁਸੀਂ ਐਂ ਕਰੋ, ਮੈਨੂੰ ਆਪਣੀ ਫੋਟੋ ਦੇ ਦਿਓ, ਇੱਕ ਆਧਾਰ ਕਾਰਡ ਦੇ ਦਿਓ, ਮੈਂ ਅਪਲਾਈ ਕਰ ਦਿੰਨੀ ਆ।
ਚੱਲ ਕਹਿੰਦੇ ਹੁੰਦੇ ਆ ਨਾ, ਸਬਰ ਦਾ ਫਲ ਮਿੱਠਾ ਹੀ ਹੁੰਦਾ ਹੈ। ਚਾਚੀ ਤਾਂ ਉਰੀ ਜਾਊਗੀ ਹੱਦ ਕੀ ਕਿੱਥੇ ਕਹਿੰਦੀ ਸੀ ਤੂੰ?
ਦੁਬਈ ਨਹੀਂ ਜੀ, ਮੁੰਬਈ।
ਅੱਛਾ ਮੁੰਬਈ।
ਹੂੰ
ਫਿਰ ਮੈਂ ਤਾਂ ਦੂਰ ਦਾ ਹੀ ਟੂਰ ਕੱਢੂੰਗੀ ਕੈਨੇਡਾ ਦਾ, ਹਨਾ?
ਹੂੰ ਉੱਥੇ ਸ਼ਾਇਦ ਆਪਾਂ ਨੂੰ 15 ਕੁ ਦਿਨ ਲੱਗ ਜਾਣਗੇ।
ਅੱਛਾ, ਕੈਨੇਡਾ।
ਹਾਂ ਹਾਂਜੀ।
ਚੱਲ ਕੈਨੇਡਾ ਦਾ ਸੁਪਨਾ ਵੀ ਪੂਰਾ ਹੋ ਜਾਊਗਾ।
ਪਰ ਹਲੇ ਨਹੀਂ ਨਾ ਹੁੰਦਾ, ਕਿਉਂਕਿ ਤੁਸੀਂ ਪਾਸਪੋਰਟ ਤਾਂ ਹਲੇ ਅਪਲਾਈ ਨਹੀਂ ਕੀਤਾ ਹੈਗਾ ਤੁਸੀਂ। ਉਹ
ਫਿਰ ਉਹ ਮੈਨੂੰ ਕਿਹੜਾ ਪਤਾ ਕਿਵੇਂ ਕਰਨੇ ਮੈਨੂੰ ਤੁਸੀਂ।
5500 ਰੁਪਏ ਦਾ ਉਹਦੀ ਫੀਸ ਲੱਗੂਗੀ ਜੀ ਪਾਸਪੋਰਟ ਦੀ।
ਅੱਛਾ।
ਫੋਟੋਆਂ ਲੱਗਣਗੀਆਂ ਤੁਹਾਡੀਆਂ ਦੋ ਪਾਸਪੋਰਟ ਸਾਈਜ਼, ਆਧਾਰ ਕਾਰਡ ਲੱਗੂਗਾ ਤੁਹਾਡਾ।
ਮੇਰੀ ਗੱਲ ਸੁਣੋ, 5500 ਕੀ, ਮੈਂ 1000 ਰੁਪਏ ਵਾਧੇ ਦੇ ਦੂੰ, ਤੁਸੀਂ ਇਹ ਕਰਾ ਦਿਓ ਮੇਰਾ ਸਾਰਾ ਕੁਝ।
ਹਾਂਜੀ, ਕੋਈ ਨਾ, ਮੈਂ ਆਪੇ ਕਰਾ ਦੂੰਗੀ।
ਹਾਂ।
ਤੁਸੀਂ ਮੈਨੂੰ ਜਾਣ ਵੇਲੇ ਸਾਰੇ ਡਾਕੂਮੈਂਟ ਸਬਮਿਟ ਕਰਵਾ ਦਿਓ।
ਔਰ ਤਾਂ ਹੋਰ ਜਿਵੇਂ ਚਾਚੀ ਦੇ ਦੇਖੋ ਕੋਈ ਵੀ ਪ੍ਰੋਡਕਟ ਨਹੀਂ ਸੀ ਵਿਕਿਆ, ਮੈਨੂੰ ਕਹਿੰਦੇ ਵਿਚਾਰੇ ਮੈਂ ਘਾਟੇ ਚ ਆ ਗਈ, ਇਹ ਹੋ ਗਿਆ, ਉਹ ਹੋ ਗਿਆ, ਮੈਨੂੰ ਉਹਨਾਂ ਤੇ ਤਰਸ ਬਹੁਤ ਆਇਆ।
ਹੂੰ।
ਫਿਰ ਸਾਡੀ ਇੱਕ
ਤਰਸ ਕਰਨ ਵਾਲੀ ਕਿੱਥੇ ਹੈ ਜੀ ਉਹ? ਆ ਮੇਰੇ ਕੋਲੇ ਆਈ ਸੀ ਸਵੇਰੇ ਭੇਤ ਲੈਣ, ਮੈਨੂੰ ਕਹਿੰਦੀ ਜਾਣ ਜਾਣ ਕੇ ਢੋ ਢੋ ਕੇ ਪੁੱਛਦੀ ਸੀ ਕਿਵੇਂ ਚੱਲਦਾ ਤੇਰਾ ਕੰਮ। ਮਾਂ ਮੈਂ ਤਾਂ ਕੋਈ ਕੰਮ ਨਹੀਂ ਚਲਾਇਆ ਭਾਈ, ਸਾਰੇ ਪਿੰਡ ਚ ਉਹਨੇ ਤਾਂ ਡੋਂਡਰੀ ਪਿੱਟ ਰੱਖੀ ਹੈ ਮੇਰੀ।
ਨਹੀਂ, ਉਹ ਫਿਰ ਵਿਚਾਰੇ ਚਲੋ ਕੋਈ ਗੱਲ ਨਹੀਂ, ਅਨਪੜ੍ਹ ਨੇ, ਹੋ ਹੀ ਜਾਂਦਾ ਹੈ।
ਅਨਪੜ੍ਹ ਤਾਂ ਵੀ ਲੱਗਦੀ ਤੈਨੂੰ ਦੇਖਣ ਨੂੰ ਬਹੁਤ ਚਲਾਕ, ਉਹ ਚਲਾਕੀਆਂ ਖੇਡਦੀ ਹੈ।
ਨਹੀਂ, ਫਿਰ ਸਾਡੀ ਅਸੀਂ ਆਪਣੀ ਕੰਪਨੀ ਦਾ ਤਾਂ ਉਹ ਹੁੰਦਾ ਨਾ ਕਿ ਅਸੀਂ ਆਪਣੀ ਕੰਪਨੀ ਦੀ ਇਮੇਜ ਵਧੀਆ ਬਣਾਉਣੀ ਹੁੰਦੀ ਹੈ। ਤੇ ਫਿਰ ਉਦੋਂ ਬਾਅਦ ਮੈਂ ਪਤਾ ਕੀ ਕੀਤਾ, ਮੈਂ ਸਾਡੀ ਇੱਕ ਸ਼ਾਪ ਹੈ ਨੇੜੇ ਸ਼ਹਿਰ ਦੇ ਵਿੱਚ ਮਾਨਸਾ, ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਆਂਟੀ ਦੇ ਵਿਚਾਰੀ ਦੇ ਪ੍ਰੋਡਕਟ ਨਹੀਂ ਵਿਕ ਰਹੇ, ਤੁਸੀਂ ਸਾਰੇ ਪ੍ਰੋਡਕਟ ਲੈ ਜਾਓ।
ਹੂੰ।
ਹੁਣ ਉਹ ਸਾਰੇ ਪ੍ਰੋਡਕਟ ਗੱਡੀ 'ਚ ਪਾ ਕੇ ਲੈ ਜਾਣਗੇ, 2 ਵਜੇ ਆਉਣਗੇ ਤੇ 2-2.5 ਲੱਖ ਰੁਪਈਆ ਦੇ ਜਾਣਗੇ ਇਹਨਾਂ ਨੂੰ।
2-2.5 ਲੱਖ ਰੁਪਇਆ?
ਹਾਂਜੀ।
ਫਿਰ ਤੁਸੀਂ ਉਹਦੇ ਪ੍ਰੋਡਕਟ ਦੇਈ ਜਾਂਦੇ ਹੋ, ਫਿਰ ਇਹ ਤਾਂ ਤੁਸੀਂ ਮੈਨੂੰ ਵੀ ਬੰਦੇ ਇਕੱਠੇ ਕਰਕੇ ਦੇ ਦਿਓ, ਮੈਨੂੰ ਤਾਂ ਆਪ ਨਹੀਂ ਕੋਈ ਬੰਦਾ ਲੱਭ ਰਿਹਾ।
ਨਹੀਂ ਜੀ, ਬੰਦੇ ਇਕੱਠੇ ਕਰਨ ਦਾ ਤਾਂ ਤੁਹਾਡਾ ਹੀ ਕੰਮ ਹੈ ਨਾ, ਉਹ ਚਾਚੀ ਜੀ ਵੀ ਕਰ ਰਹੇ ਨੇ, ਉਹਨਾਂ ਨੇ ਇੱਕ ਮੁੰਡਾ ਵੀ ਕਰ ਲਿਆ।
ਫਿਰ ਮੈਨੂੰ ਚਾਚੀ ਵਾਲਾ ਕੰਮ ਹੀ ਦੇ ਦਿੰਦੇ, ਸੌਖਾ ਕੰਮ ਹੈ ਉਹ ਤਾਂ ਮੈਂ ਵੇਚ ਵੀ ਦਿੰਦੀ, ਚਾਚੀ ਤੋਂ ਨਹੀਂ ਵਿਕੇ।
ਉਹ ਜੀ ਚਾਚੀ ਨੇ ਵੱਧ ਪੈਸੇ ਲਾਏ ਸੀ, ਚਾਚੀ ਨੇ ਤਾਂ ਅੱਜ ਮੈਨੂੰ ਗੋਲਡ ਵੀ ਫੜਾਤਾ ਆ 2 ਵਜੇ। ਹੁਣ ਤੁਸੀਂ ਦੇਖਿਓ, ਉਹਨਾਂ ਨੇ ਮੈਨੂੰ 2.75 ਤੋਲੇ ਗੋਲਡ ਦੇ ਦਿੱਤੇ ਨੇ ਆਪਦੇ ਸੋਨੇ ਦੇ। ਤੇ 2:30 ਵਜੇ ਨੂੰ ਸਾਡਾ ਇੱਕ ਕਸਟਮਰ ਆਊਗਾ, ਇਹਨਾਂ ਨੂੰ ਸੋਨਾ ਦੇ ਕੇ ਜਾਊਗਾ ਦੁੱਗਣਾ।
ਦੁੱਗਣਾ ਸੋਨਾ?
ਹਾਂਜੀ, 5.75 ਤੋਲੇ ਦੇ ਕੇ ਜਾਊਗਾ ਜੀ।
ਨਹੀਂ ਭੈਣੇ, ਤੂੰ ਮੈਨੂੰ ਪਹਿਲਾਂ ਤਾਂ ਦੱਸਿਆ ਨਹੀਂ ਵੀ ਅਸੀਂ ਸੋਨਾ ਵੀ ਦੁੱਗਣਾ ਕਰਦੇ ਆ। ਮੇਰੇ ਕੋਲ ਤਾਂ ਇੰਨਾ ਪਿਆ ਸੋਨਾ, ਮੈਂ ਤੈਨੂੰ ਫੜਾਈ ਨਾ ਦਿੰਦੀ।
ਓਹੋ ਮੈਮ, ਅਸੀਂ ਤਾਂ ਸਾਰਾ ਕੁਝ ਹੀ ਕਰਦੇ ਹਾਂ ਜੀ, ਅਸੀਂ ਤਾਂ ਜ਼ਮੀਨ ਵੀ ਦੁੱਗਣੀ ਕਰ ਦਿੰਦੇ ਹਾਂ। ਹੋਰ ਬੋਲੋ।
ਜ਼ਮੀਨ ਤਾਂ ਮੈਂ ਕਿਵੇਂ ਕਰਾਊਂ, ਉਹ ਤਾਂ ਮੇਰੇ ਘਰ ਵਾਲੇ ਦੇ ਨਾਮ ਹੈ, ਉਹ ਤਾਂ ਮੈਨੂੰ ਦੇਣੀ ਵੀ ਨਹੀਂ ਹੋਣੀ। ਪਰ ਸੋਨਾ ਮੈਂ ਤੈਨੂੰ ਲਿਆ ਕੇ ਦੇ ਦਿੰਨੀ ਆ। ਸੋਨਾ ਤਾਂ ਮੇਰੇ ਕੋਲ ਇੰਨਾ ਪਿਆ ਹੈ, ਮੈਨੂੰ ਲੱਗਦਾ 7-8 ਤੋਲੇ ਹੋਣਗੇ।
ਪਰ ਮੈਮ ਤੁਹਾਡੇ ਹਸਬੰਡ ਬਾਅਦ ਚ ਬੋਲਦੇ ਰਹਿੰਦੇ ਆ, ਤੁਸੀਂ ਤਾਂ ਰਹਿਣ ਹੀ ਦਿਓ।
ਬੋਲੀ ਆਵੇ, ਸੌ ਕੁੱਤਾ ਭੌਂਕਦਾ, ਉਹਦੇ ਪਿੱਛੇ ਥੋੜੀ ਲੱਗਣੇ।
ਹਾਂ ਫਿਰ ਤਾਂ ਠੀਕ ਹੈ, ਤੁਸੀਂ ਲਿਆ ਦਿਓ ਮੈਨੂੰ ਫਿਰ ਗੋਲਡ।
ਲਿਆ ਤਾਂ ਮੈਂ ਦਿੰਨੀ ਆ, ਮੇਰੀ ਗੱਲ ਸੁਣੋ, ਤੁਹਾਨੂੰ ਸੋਨਾ, ਪਰ ਐ ਹੋਵੇ ਕਿਤੇ ਮੇਰੇ ਘਰ ਵਾਲੇ ਨੂੰ ਪਤਾ ਨਾ ਲੱਗ ਜੇ।
ਹਾਂ ਕੋਈ ਵੱਡੀ ਗੱਲ ਨਹੀਂ, 2-3 ਘੰਟੇ ਪਏ ਆ ਹਲੇ ਤਾਂ 2:30 ਵੱਜਣ ਚ, ਤੇ ਤੁਸੀਂ ਮੈਨੂੰ ਹੁਣ ਫੜਾਓਗੇ ਜੇ ਮੈਂ ਜਾਣ ਸਾਰੀ ਜਮ੍ਹਾਂ ਕਰਵਾ ਦੂੰਗੀ ਸਬਮਿਟ। ਤੇ ਤੁਹਾਡਾ ਸੋਨਾ ਭਾਵੇਂ ਮੈਂ ਬਾਅਦ ਚ ਜਮ੍ਹਾਂ ਕਰਵਾਵਾਂ, ਤੁਹਾਡੇ ਕੋਲ ਨਵਾਂ ਸੋਨਾ ਛੇਤੀ ਆ ਜਾਊਗਾ 2:30 ਵਜੇ। ਸਾਡੀ ਗੱਡੀ ਆਊਗੀ ਨਾ ਇੱਥੋਂ ਪ੍ਰੋਡਕਟ ਲੈਣ ਆਂਟੀ ਕੇ ਘਰੋਂ, ਫਿਰ ਉਹ ਆਂਟੀ ਦਾ ਸੋਨਾ ਵੀ ਲੈ ਆਉਣਗੇ 5.75 ਕਿੱਲੇ ਤੋਲੇ, ਸੌਰੀ, ਤੁਹਾਡਾ ਵੀ।
ਅੱਛਾ, 2:30 ਵਜੇ ਸੋਨਾ ਆ ਜਾਊਗਾ।
ਤੁਹਾਡੇ ਕੋਲ ਕਿੰਨਾ ਤੋਲੇ ਜੀ?
ਮੇਰੇ ਕੋਲ ਤਾਂ 7-8 ਤੋਲੇ ਨੇ, ਪਰ ਸਾਰਿਆਂ ਨੇ ਟੁੱਟਮਾ ਜੈ। ਮੈਂ ਤਾਂ ਇਹ ਕਹਿੰਦੀ ਸੀ ਜੀ, ਜੇ ਤੁਸੀਂ ਮੈਨੂੰ ਉਹਦਾ ਰਾਣੀ ਹਾਰ ਬਣਵਾ ਕੇ ਦੇ ਦਿਓ, ਇਹਨਾਂ ਨੂੰ ਤਾਂ ਭੁੱਖਿਆਂ ਨੇ ਮੈਨੂੰ ਕੁਛ ਪਾਈ ਨਹੀਂ, ਮੇਰੇ ਪੇਕਿਆਂ ਦਾ ਸਾਰਾ।
ਰਾਣੀ ਹਾਰ ਤਾਂ ਸਾਰੇ ਹੀ 5 ਤੋਲਿਆਂ ਦਾ ਬਣ ਜਾਂਦਾ, ਪਰ ਜਿਹੜੇ ਹਿਸਾਬ ਨਾਲ ਤੁਹਾਡਾ 7-8 ਤੋਲੇ ਨੇ, ਉਸ ਹਿਸਾਬ ਨਾਲ ਤੁਹਾਨੂੰ 16 ਤੋਲੇ ਦੇਵਾਂਗੇ ਅਸੀਂ।
ਹਾਂ, ਫਿਰ ਮੇਰਾ 10 ਕੁ ਤੋਲਿਆਂ ਦਾ ਬਣਾ ਦਿਓ ਤੁਸੀਂ, ਪਰ ਆ ਜਾ।
ਹਾਂ ਕੋਈ ਨਾ, ਐ ਕਰ ਦਿੰਦੇ ਆ, ਸਾਡੇ ਕੋਲ ਪਏ ਹੁੰਦੇ ਬਣੇ ਤਾਂ ਬਹੁਤ।
ਹਾਂ ਬਸ ਅੱਜ ਤਾਂ ਮੇਰੇ ਘਰ ਵਾਲੇ ਦਾ ਨਾ ਮੈਂ ਕਾਲਜਾ ਫੂਕ ਕੇ ਹਟੂੰਗੀ। ਤੇ ਮੇਰੀ ਗੱਲ ਸੁਣੋ ਇੱਕ ਮਿੰਟ, ਮੈਂ ਮੇਰੇ ਮਾਮੇ ਨੂੰ ਬੁਲਾਉਣੀ ਆ, ਉਹ ਵੀ ਗੱਲ ਕਰਨੀ ਦੀ ਉਹਨੇ ਤੁਹਾਡੇ ਨਾਲ।
ਅੱਛਾ, ਬਾਕੀ ਪੈਸੇ ਤੁਸੀਂ ਆਪਣੇ ਹਸਬੈਂਡ ਨੂੰ ਫੜਾ ਦਿਓ ਨਾ, ਉਹ ਕੁਛ ਕੋਈ ਚੀਜ਼ ਲਿਆਉਣਗੇ, ਨਾਲੇ ਖੁਸ਼ ਹੋ ਜਾਣਗੇ।
ਕਿਉਂ ਦੇਵਾਂ, ਜਦੋਂ ਹੁਣ ਮੇਰੇ ਤੇ ਲੱਗਦਾ ਮੈਂ ਤੁਹਾਨੂੰ ਪੰਜੀ ਨਹੀਂ ਦਿੰਦੀ। ਮਾਮਾ ਜੀ ਆਇਓ ਮਾੜਾ ਜਿਹਾ।
ਮਾਮਾ ਵੀ ਸਵੇਰ ਦਾ ਡਿੱਕੀ ਜਾਂਦਾ ਸੀ ਵਿਚਾਰਾ ਵੀ ਪਤਾ ਨਹੀਂ ਕਦੋਂ ਆਊ।
ਅੱਛਾ, ਆ ਗਈ ਕੁੜੀ ਭਾਈ ਇਹ?
ਹਾਂ, ਆ ਗਈ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਹਿ ਜਾਓ, ਬਹਿ ਜਾਓ। ਨਵੀਂ ਸਕੀਮ ਲੈ ਕੇ ਆਈ ਇੱਕ ਆਪਣੇ ਖਾਤਰ।
ਵੈਸੇ ਤੁਹਾਡੇ ਸਾਰਿਆਂ ਨੇ ਗੋਲਡ ਪਾ ਰੱਖਿਆ ਹੈ, ਤੁਸੀਂ ਵੀ ਗੋਲਡ ਪਾਈ ਫਿਰਦੇ ਹੋ।
ਅੱਛਾ ਭਾਈ। ਬਸ ਰੱਖਦੇ ਆ ਭਾਈ ਮਾੜਾ ਮੋਟਾ ਪਾ ਕੇ, ਲੋੜ ਪੈ ਜਾਂਦੀ ਆ ਕਈ ਵਾਰੀ।
ਜਿਹੜੀ ਚਾਚੀ ਨਹੀਂ ਮੇਰੀ, ਮੇਰੀ ਚਾਚੀ ਨੇ ਇਹਨੂੰ ਕਿੰਨੇ ਤੋਲੇ ਦਿੱਤਾ ਹੈ?
ਹਾਂ।
2.75।
2.75 ਤੋਲੇ ਇਹਨੂੰ ਸੋਨਾ ਦਿੱਤਾ ਹੈ। ਤੇ 2 ਵਜੇ ਤੱਕ ਉਹਦਾ ਡਬਲ ਹੋ ਕੇ ਆ ਜਾਊਗਾ।
ਅੱਛਾ। ਅੱਛਾ ਭਾਈ, 2-2.5 ਘੰਟਿਆਂ 'ਚ ਮਤਲਬ ਹਜੇ ਤਾਂ 12 ਵਜੇ ਨੇ। ਪਹਿਲਾਂ ਹੀ ਐਡੀ ਛੇਤੀ ਤਾਂ ਮੈਂ ਤਾਂ ਨਹੀਂ ਭਾਈ ਮੰਨਦਾ, ਇਹ ਤਾਂ ਵਿਸ਼ਵਾਸ ਤਾਂ ਹੈ ਨਹੀਂਗਾ ਗੱਲ ਦਾ। ਬਾਕੀ ਜ਼ਿੰਮੇਵਾਰ ਕੌਣ ਆ ਜੇ ਕੋਈ ਗੱਲਬਾਤ ਹੋ ਗਈ ਭਾਈ?
ਦੇਖੋ ਮਾਮਾ ਜੀ, ਜ਼ਿੰਮੇਵਾਰੀ ਹੈਗੀ ਹੈ ਸਾਡੀ ਕੰਪਨੀ ਦੀ, ਅਸੀਂ ਕੋਈ ਕੱਚਾ ਕੰਮ ਨਹੀਂ ਕਰਦੇ। ਐ ਤਾਂ ਫਿਰ ਸਾਡੀ ਕੰਪਨੀ ਨੂੰ ਹੁਣ ਤੱਕ ਲੋਕ ਕਹਿ ਦਿੰਦੇ ਵੀ ਇਹ ਤਾਂ ਜੀ ਫਰਾਡ ਹੈ, ਇਹ ਤਾਂ ਇਦਾਂ ਇਦਾਂ। ਸਾਡੀ ਕੰਪਨੀ ਦੇ ਵਿੱਚ ਤਾਂ ਮੈਂਬਰਸ ਨੇ ਜੁਆਇਨ ਕਰਨਾ ਹੀ ਨਹੀਂ ਸੀ ਜੇ ਕੁਛ ਇਹੋ ਜਿਹਾ ਹੁੰਦਾ ਤਾਂ। ਆਹ ਸਲਿੱਪ ਪੜੋ, ਦੇਖੋ ਕੀ ਲਿਖਿਆ ਹੋਇਆ ਇਹਦੇ ਵਿੱਚ।
ਠੀਕ ਆ ਭਾਈ, ਇਹ ਤਾਂ ਗੱਲ
ਮੁੰਬਈ 'ਚ ਸੈਲਫ ਮੇਡ ਕੰਪਨੀ ਹੈ, ਸਾਰਾ ਕੁਝ ਦਿੱਤਾ ਹੋਇਆ, ਫਲੈਟ ਨੰਬਰ N ਹੈ, ਠੀਕ ਹੈ ਨਾ? ਔਰ ਸਾਡਾ ਕੰਟੈਕਟ ਨੰਬਰ ਹੈ, ਇਹ ਸਾਈਡ ਹੈ ਮੇਰਾ ਘਰ ਦਾ ਨੰਬਰ। ਕੋਈ ਵੀ ਪ੍ਰੋਬਲਮ ਆਊਗੀ, ਤੁਸੀਂ ਉੱਪਰ ਦਿੱਤੇ 2-3 ਨੰਬਰਸ ਨੇ, ਇਹਨਾਂ ਤੇ ਕਾਲ ਕਰ ਸਕਦੇ ਹੋ।
ਠੀਕ ਆ।
ਸਾਡਾ ਇੰਸਟਾਗ੍ਰਾਮ ਤੇ ਪੇਜ ਵੀ ਹੈ, ਸਾਡਾ ਫੇਸਬੁੱਕ ਤੇ ਪੇਜ ਵੀ ਹੈ ਔਰ ਸਾਡਾ YouTube channel ਵੀ ਹੈ।
ਠੀਕ ਆ ਭਾਈ।
ਦੇ ਪਹਿਲਾਂ ਤਾਂ ਆਪਾਂ ਉਹ ਮੈਂ ਇੰਸਟਾਗ੍ਰਾਮ ਚਲਾਉਣੀ ਆ, ਤੁਹਾਨੂੰ ਹੁਣੇ ਕਰਦੀ ਆ ਫੋਲੋ।
ਠੀਕ ਆ ਭਾਈ।
ਹਾਂਜੀ।
ਤੇ ਮੇਰੀ ਗੱਲ ਸੁਣੋ ਮਾਮਾ ਜੀ, ਕਿੰਨੀ ਸਿਆਣੀ ਐ, ਆਪਦੇ ਘਰ ਦਾ ਆਪਾਂ ਨੂੰ ਪਤਾ ਵੀ ਦੇ ਰੱਖਿਆ ਹੈ। ਨਹੀਂ ਕੌਣ ਦੱਸਦਾ ਹੁੰਦਾ ਹੈ? ਕੋਈ ਆਪਦਾ ਮੋਬਾਈਲ ਨੰਬਰ ਨਹੀਂ ਦਿੰਦਾ।
ਚੱਲ ਐਂ ਤਾਂ ਭਾਈ ਗੱਲ ਤੇਰੀ ਠੀਕ ਐ, ਵਿਸ਼ਵਾਸ ਤੇ ਖੜੀ ਆ ਦੁਨੀਆ, ਐ ਤਾਂ ਕੋਈ ਗੱਲ ਨਹੀਂ।
ਹਾਂ,
ਨਹੀਂ ਨਹੀਂ, ਇਹ ਜੀ ਗੱਲ ਨਹੀਂ, ਜੇ ਤੁਹਾਨੂੰ ਸਾਡੇ ਤੇ ਨਹੀਂ ਵਿਸ਼ਵਾਸ ਤਾਂ ਅਸੀਂ ਵਾਪਸ ਜਾ ਸਕਦੇ ਹਾਂ, ਐਡੀ ਕੋਈ ਗੱਲ ਨਹੀਂ। ਸਾਡੀ ਕੰਪਨੀ ਨੂੰ ਇੱਕ ਬੰਦੇ ਨਾਲ ਤਾਂ ਦੇਖੋ ਪ੍ਰੀਤੋ ਜੀ ਘਾਟਾ ਨਹੀਂ ਆਉਣ ਲੱਗਿਆ ਹਨਾ। ਤੁਹਾਨੂੰ ਪਤਾ ਹੈ ਜਹਾਜ਼ ਭਰ ਭਰ ਕੇ ਸੋਨਾ ਸਾਡੀ ਕੰਪਨੀ ਬਾਹਰੋਂ ਲੈ ਕੇ ਆਉਂਦੀ ਹੈ।
ਇਹ ਤਾਂ ਠੀਕ। ਹਾਂ, ਤੂੰ ਦੇਤਾ ਭਾਈ ਸੋਨਾ ਫਿਰ ਤੂੰ?
ਮੈਂ ਲਿਆ ਕੇ ਦਿੰਦੀ ਆ ਮਾਮਾ ਜੀ, ਮੈਂ ਵੀ ਤੁਹਾਨੂੰ ਇਹ ਪੁੱਛਦੀ ਸਲਾਹ ਲੈਂਦੀ ਸੀ।
ਨਹੀਂ ਨਹੀਂ, ਤੁਸੀਂ ਨਾ ਇੱਕ ਦੋ ਦਿਨ ਸੋਚ ਲਓ, ਕੋਈ ਗੱਲ ਨਹੀਂ, ਬਾਅਦ ਚ ਦੇ ਦਿਓ।
ਨਾ ਕਿਉਂ ਸੋਚਣੇ, ਮੈਨੂੰ ਤਾਂ ਤੇਰੇ ਤੇ ਪੂਰਾ ਵਿਸ਼ਵਾਸ ਹੈਗਾ, ਮੈਂ ਤਾਂ ਊਂ ਹੀ ਨਹੀਂ ਕਿਸੇ ਦੇ ਪਿੱਛੇ ਲੱਗਦੀ ਤੇ ਮੈਂ ਤਾਂ ਸੋਨਾ ਲਿਆ ਕੇ ਦਿੰਦੀ ਆ ਮਾਮਾ ਜੀ। ਮੈਂ ਤਾਂ ਇਹ ਕਹਿੰਦੀ ਸੀ ਵੀ ਤੁਸੀਂ ਵੀ ਦੇਖ ਲਓ ਜੀ ਆ ਸ਼ਾਮ ਸ਼ੂਪ ਜੀ।
ਇੱਕ ਮਿੰਟ, ਇੱਕ ਮਿੰਟ ਪਲੀਜ਼। ਹੈਲੋ, ਹਾਂਜੀ ਸਰ, ਹਾਂਜੀ ਸਰ, ਸਰ ਆ ਰਹੀ ਹਾਂ ਮੈਂ ਬਸ ਥੋੜੇ ਟਾਈਮ ਜੀ। ਤੁਸੀਂ ਨਾ 2:30 ਵਜੇ ਪੱਕਾ ਉਹ ਗੱਡੀ ਇੱਥੇ ਆਉਣੀ ਚਾਹੀਦੀ ਹੈ ਚਾਚੀ ਕਿਰਨਪਾਲ ਦੇ ਘਰੇ। ਹਾਂ, ਨਹੀਂ ਨਹੀਂ ਸਰ, ਉਹ ਵੈਸੇ ਤਾਂ ਪ੍ਰੋਡਕਟ ਸਾਰੇ 50,000 ਦੇ ਹੋਣਗੇ, ਪਰ ਉਹ ਆਂਟੀ ਨੂੰ ਥੋੜਾ ਜਿਹਾ ਘਾਟਾ ਪੈ ਗਿਆ ਨਾ। ਮੈਂ ਨਹੀਂ ਚਾਹੁੰਦੀ ਵੀ ਆਪਣੀ ਕੰਪਨੀ ਨੂੰ ਕੋਈ ਹਨਾ ਇਨਸਲਟ ਕਰੇ ਕਿ ਇਦਾਂ ਹੋ ਗਿਆ, ਇਦਾਂ ਹੋ ਗਿਆ। ਤੁਸੀਂ ਉਹਨੂੰ 2-2.5 ਲੱਖ ਰੁਪਏ ਤਾਂ ਦੇ ਹੀ ਦਿਓ ਵਿਚਾਰੀ ਨੂੰ। ਹਾਂ, ਔਰ ਮੇਰੇ ਕੋਲੇ ਉਹਨਾਂ ਦਾ ਗੋਲਡ ਹੈਗਾ 2.75 ਤੋਲਿਆਂ ਦਾ। ਹਾਂਜੀ, ਔਰ ਤੁਸੀਂ ਐਂ ਕਰਿਓ, ਪਹਿਲਾਂ ਉਹਨਾਂ ਨੂੰ ਨਾ 6 ਤੋਲੇ ਪਹੁੰਚਾ ਦਿਓ ਘਰੇ ਉਹਨਾਂ ਦੇ, ਤੇ ਆ ਜਿਹੜਾ ਮੇਰੇ ਕੋਲੇ ਆ ਮੈਂ ਤੁਹਾਨੂੰ ਸਬਮਿਟ ਕਰਵਾ ਦੂੰਗੀ। ਦੇਖ ਆਹ ਕਿੰਨੇ ਤੋਲੇ ਜੀ?
7 8 8 ਤਾਂ ਹੋਣੇ।
7-8 ਤੋਲੇ ਹੋਰ ਹੈਗੇ ਆ ਜੀ, ਪ੍ਰੀਤੋ ਨਾਮ ਦੀ ਕੁੜੀ ਹੈ ਜੀ ਇੱਥੇ। ਹਾਂ, ਅੱਛਾ, ਵਾਓ, ਫਿਰ ਤਾਂ ਬਹੁਤ ਵਧੀਆ ਗੱਲ ਹੈ, ਮੈਂ ਇਹਨਾਂ ਨੂੰ ਕਹਿ ਦਿੰਦੀ ਹਾਂ, ਕੋਈ ਗੱਲ ਨਹੀਂ। ਉਹ ਐ ਕਹਿੰਦੇ ਆ ਜੀ ਵੀ ਜਿੰਨਿਆਂ ਨੇ ਵੀ ਹੁਣ ਤੱਕ ਗੋਲਡ ਜਮ੍ਹਾਂ ਕਰਵਾਇਆ ਹੈ, ਹੁਣ ਤੱਕ ਦੇ ਤੁਸੀਂ ਨੰਬਰ 1 ਰਹੇ ਹੋ।
ਅੱਛਾ, ਨੰਬਰ 1 ਭਾਈ, ਇਹ ਕੁੜੀ ਕਾਹ ਚ ਨੰਬਰ 1 ਆ ਭਾਈ?
ਇੱਕ ਮਿੰਟ ਸਰ, ਮੈਂ ਬੈਕ ਕਾਲ ਕਰਦੀ ਹਾਂ ਜੀ ਤੁਹਾਨੂੰ। ਹਾਂ, ਮੈਂ ਬੈਠੀ ਸੀ ਕਿਤੇ, ਤੁਸੀਂ ਪਹੁੰਚਾ ਦਿਓ 2:30 ਵਜੇ, ਠੀਕ ਹੈ? ਓਕੇ ਸਰ, ਐਂਡ ਪ੍ਰੀਤੋ ਦਾ ਨਾਮ ਵੀ ਲਿਖ ਦਿਓ ਲਿਸਟ ਦੇ ਵਿੱਚ। ਓਕੇ ਜੀ। ਮਾਮਾ ਜੀ, ਨੰਬਰ 1 ਦਾ ਮਤਲਬ ਇਹ ਹੈ ਵੀ ਹੁਣ ਤੱਕ ਸਾਡੀ ਕੰਪਨੀ ਦੇ ਵਿੱਚ ਕਿਸੇ ਇੱਕ ਵਿਅਕਤੀ ਨੇ 8 ਤੋਂ 9 ਤੋਲੇ ਜਾਂ 7 ਤੋਂ 8 ਤੋਲੇ ਕਦੇ ਵੀ ਇੱਕੋ ਟਾਈਮ 'ਚ ਸਬਮਿਟ ਨਹੀਂ ਕਰਵਾਏ।
ਅੱਛਾ।
ਵੈਸੇ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੀ ਕੰਪਨੀ ਦੇ ਵਿੱਚ ਹੋ ਸਕਦਾ ਹੈ 50 ਤੋਲੇ ਆ ਜਾਣ, 100 ਤੋਲਾ ਆ ਜਾਏ, ਪਰ ਉਹ ਅਲੱਗ-ਅਲੱਗ ਲੋਕਾਂ ਤੋਂ ਆਉਂਦੇ ਨੇ ਨਾ, ਇੱਕ ਤੋਂ ਨਹੀਂ ਆਉਂਦੇ।
ਫੇਰ ਤਾਂ ਮੈਂ ਉਹ ਕਹਿੰਦੇ ਹੁੰਦੇ ਨੇ ਰਿਕਾਰਡ ਪੈਦਾ ਕਰਤੇ ਮਾਮਾ ਜੀ।
ਬਿਲਕੁਲ ਰਿਕਾਰਡ ਪੈਦਾ ਕਰਿਆ ਤੁਸੀਂ।
ਹਾਂ ਭਾਈ, ਤੇ ਆ ਵੀ ਭਾਈ ਅੱਧੇ ਤੋਲੇ ਦੀ ਤਾਂ ਫਿਰ ਸਾਂਪ ਜੀ ਹੈਗੀ ਆ ਮੇਰੇ ਕੋਲ, ਆ ਵੀ ਲੈ ਲਓ।
ਹਾਂ, ਤੇ ਮੇਰੀ ਫਿਰ ਦੇ ਦੋ, ਇੱਕ ਤੋਲੇ ਦੀ ਵਾਧੇ ਹੋ ਕੇ ਆਊਗੀ।
ਹਾਂ ਬਸ ਫਿਰ ਉਹ ਤੂੰ ਇੱਥੇ ਹੀ ਰੱਖ ਲਈ, ਜਦੋਂ ਦੁਬਾਰਾ ਫਿਰ ਕੁੜੀ ਨੂੰ ਹੀ ਮੋੜਦੀ।
ਅੱਛਾ, ਅੱਧੇ ਤੋਲੇ ਦੀ ਹੈ।
ਇਹ ਅੱਧੇ ਕੁ ਤੋਲੇ ਦੀ ਆ ਭਾਈ।
ਆ ਦੇਖੋ ਕਿੰਨੀ ਪੁਰਾਣੀ ਹੋ ਗਈ ਹੈ ਨਾ। ਇਹ ਪੁਰਾਣਾ ਜਿਹੜਾ ਸੋਨਾ ਹੁੰਦਾ
ਹਾਂ।
ਹਾਂ,
ਤੁਹਾਡੀ ਨਜ਼ਰ 'ਚ ਕੁਝ ਵੀ ਨਹੀਂ, ਪਰ ਸਾਡੀ ਕੰਪਨੀ ਦੀ ਨਜ਼ਰ ਦੇ ਵਿੱਚ ਇਹ ਤੋਂ ਉੱਪਰ ਕੁਝ ਵੀ ਨਹੀਂ।
ਅੱਛਾ।
ਨਾਲੇ ਵਧੀਆ ਡਿਜ਼ਾਈਨ ਦਾ ਬਣਾ ਕੇ ਦੇਣਗੇ, ਤੁਸੀਂ ਤਾਂ ਪੁਰਾਣਾ ਜਿਹਾ ਪਾਈ ਫਿਰਦੇ ਹੋ।
ਲਿਆਓ ਜੀ, ਤੁਸੀਂ ਵੀ ਆਪਣਾ ਗੋਲਡ ਲਿਆ ਦਿਓ ਮੈਨੂੰ।
ਚਲੋ ਮੈਂ ਲਿਆ ਕੇ ਦਿੰਨੀ ਆ, ਤੁਸੀਂ ਬੈਠੋ। ਹਾਂ,
ਲਓ, ਮੈਨੂੰ ਤੁਸੀਂ ਆਪਦਾ ਨਾਮ ਲਿਖ ਦਿਓ।
ਜੇ ਕੋਈ ਗੱਲਬਾਤ ਪੁੱਛਣੀ ਹੈ ਮਾਮਾ ਜੀ ਹੁਣ ਪੁੱਛ ਲਓ।
ਨਾ ਗੱਲਬਾਤ ਤਾਂ ਕੀ, ਇਹ ਮੈਂ ਪੁੱਛਦਾ ਸੀ ਭਾਈ।
ਤੁਸੀਂ ਨਾਮ ਕੀ ਦੱਸਿਆ ਸੀ, ਮੈਂ ਭੁੱਲ ਗਈ ਕੱਲ ਉਸ ਦਿਨ।
ਨਾ ਤਾਂ ਭਾਈ ਮੈਂ Hardeep ਸਿੰਘ ਦੱਸਿਆ ਸੀਗਾ, ਸਨ of Darshan Singh. ਇੱਕ ਭਾਈ ਮੈਂ ਪੁੱਛਦਾ ਸੀਗਾ ਵੀ ਇਹ ਜਿਹੜੀ ਸਾਂਪ ਮੈਂ ਦਿੱਤੀ ਹੈਗੀ, ਇਹ ਆਪਾਂ ਨੂੰ ਸਾਂਪ ਹੀ ਮਿਲੂ ਤੋਲੇ ਦੀ ਕਿ ਕੋਈ ਉਹ ਹੁੰਦੇ ਜਿਵੇਂ ਬਿਸਕੁਟ ਵਗੈਰਾ ਹੁੰਦੇ ਆ ਉਹ ਮਿਲੂਗਾ? ਉਹ ਵੀ ਦੱਸ ਦਿਓ ਮਾੜਾ ਜਿਹਾ।
ਦਰਸ਼ਨ ਸਿੰਘ। ਦੇਖੋ ਜੀ, ਇਹ ਤਾਂ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੁਸੀਂ ਸਾਨੂੰ ਦੱਸੋ, ਤੁਸੀਂ ਇੱਕ ਤੋਲੇ ਦੀ ਰਿੰਗ ਲੈਣੀ ਹੈ, ਚੈਨ ਲੈਣੀ ਹੈ, ਕੜਾ ਲੈਣਾ ਹੈ ਜਾਂ ਫਿਰ ਬਿਸਕਿਟ ਲੈਣਾ ਹੈ?
ਹਾਂ ਭਾਈ ਚਲੋ ਇਹ ਤਾਂ ਠੀਕ ਹੈ ਗੱਲ ਵੀ ਇੱਕ ਤੋਲੇ ਦਾ ਤਾਂ ਆਪਾਂ ਕੀ ਲਵਾਂਗੇ ਹਜੇ, ਤੇ 10 ਤੋਲਿਆਂ ਤੱਕ ਤੁਹਾਡੇ ਕੋਲੇ ਜਮਾਂਗਾ। ਜਦੋਂ 10 ਤੋਲੇ ਹੋ ਗਏ ਉਦੋਂ ਦੱਸ ਦਾਂਗੇ ਵੀ ਕੀ ਬਣਾਉਣਾ ਹੋਊਗਾ।
ਓ ਵੈਰੀ ਨਾਈਸ, ਦਿਮਾਗ ਤੁਹਾਡਾ ਜੀ, ਤੁਹਾਡੇ ਵਰਗਾ ਹੋਣਾ ਚਾਹੀਦਾ। ਅੱਛਾ, ਤੁਸੀਂ ਲੈ ਆਓ ਜੀ ਫਿਰ, ਮੈਂ ਲੇਟ ਹੋ ਰਹੀ ਸੀਗੀ।
ਹਾਂਜੀ, ਲਿਆਉਣੀ
ਫਿਰ ਹੁਣ ਤਾਂ 2:30 ਵੱਜ ਜਾਣਗੇ ਥੋੜ੍ਹੇ ਟਾਈਮ ਤੱਕ ਹੀ।
ਹੋਰ ਭਾਈ ਟਾਈਮ ਥੋੜ੍ਹਾ ਹੀ ਰਹਿ ਗਿਆ ਹੁਣ ਤਾਂ।
ਕਿਰਨਪਾਲ ਕੌਰ, ਪ੍ਰੀਤਮ ਸਿੰਘ, 5 ਤੋਲੇ।
ਆ ਲੋ।
ਹਾਂਜੀ।
ਆ ਤਾਂ ਮੇਰੇ 4 ਤੋਲਿਆਂ ਦੇ ਕੜੇ ਨੇ, ਇਹਦੇ ਮਾੜਾ ਜਿਹਾ ਨਟ ਜਿਹਾ ਢਿੱਲਾ ਦੀਗਾ।
ਕਰਤਾਰ ਸਿੰਘ 6 ਤੋਲੇ। ਹਾਂਜੀ, ਹੁਣ ਦੱਸੋ।
ਆ ਤਾਂ ਮੇਰੇ ਕੜੇ ਨੇ, ਇਹਦੇ ਮੇਰਾ ਮਾੜਾ ਜਿਹਾ ਨਟ ਜਿਹਾ ਢਿੱਲਾ ਤੀ, ਉਹ ਨਟ ਜਿਹਾ ਤੁਸੀਂ ਪਵਾਈ ਲਓਗੇ।
ਵਾਓ,
ਤੇ ਜੀ ਮੇਰੀਆਂ ਸ਼ਾਂਪਾਂ ਨੇ,
ਇਹ ਤੁਹਾਨੂੰ ਫਿਰ ਸੋਨਾ ਕਿਹਨੇ ਪਾਇਆ ਸੀ ਜੀ?
ਇਹ ਤਾਂ ਮੇਰੇ ਪੇਕਿਆਂ ਨੇ ਪਾਇਆ ਸੀ।
ਓਕੇ, ਇਹ ਤਾਂ ਬਹੁਤ ਵਧੀਆ ਗੱਲ ਹੈ। ਫਿਰ ਤੁਹਾਡੇ ਸਹੁਰਿਆਂ ਨੇ ਤੁਹਾਨੂੰ ਕੁਝ ਪਾਇਆ ਜੀ?
ਸਹੁਰੇ ਨੇ ਕੀ ਹੈ, ਸਹੁਰੇ ਨੇ ਤਾਂ ਛਾਪਾ ਹੀ ਪਾ ਕੇ ਸਾੜਤਾ।
ਅੱਛਾ,
ਹੂੰ।
ਅੱਛੇ ਜੀ, ਸ਼ਾਂਪਾਂ ਨੇ ਹੈ।
ਹੁਣ ਮੈਂ ਕੜੇ ਜੀ ਨਹੀਂ ਬਣਵਾਉਣੇ, ਇਹ ਤਾਂ ਨਾ ਹੋ ਗਿਆ ਰਿਵਾਜ ਪੁਰਾਣਾ ਹੋ ਗਿਆ ਇਹਦਾ ਤਾਂ। ਤੇ ਮੈਂ ਤਾਂ ਰਾਣੀ ਹਾਰ ਕਹਿੰਦੀ ਆ, ਮੇਰੇ ਤਾਂ ਰਾਣੀ ਹਾਰ ਬਣਵਾ ਦਿਓ ਭਾਰਾ ਜਿਹਾ।
ਕੋਈ ਨਾ ਜੀ, ਰਾਣੀ ਹਾਰ ਬਣਵਾ ਦਾਂਗੇ।
ਹਾਂ,
ਇਹ ਤੁਹਾਡੇ ਉਹਦੇ ਵਾਸਤੇ ਵੀ, ਟੌਫੀ ਵਾਸਤੇ ਵੀ ਕੁਝ ਬਣਾਉਣਾ ਹੈ?
ਇਹਦੇ ਵਾਸਤੇ ਤੇ ਮੈਂ ਅਗਲੀ ਵਾਰ ਬਣਵਾਉਂਗੀ ਜਦੋਂ ਹੁਣ ਬਣ ਕੇ ਆ ਗਿਆ।
ਹਾਈ ਟਫੀ, ਹੈਲੋ। ਚਲੋ ਠੀਕ ਹੈ, ਫਿਰ ਮੈਂ ਜਾਵਾਂ।
ਹਾਂ, ਤੇ ਫਿਰ ਉਹ ਭਾਈ ਨੂੰ ਮਾੜੇ ਜਿਹੇ ਪੂਰੇ ਟਾਈਮ ਤੇ 2:30 ਵਜੇ ਭੇਜ ਦਿਓ, ਅਸੀਂ ਉਡੀਕੀ ਆਵਾਂਗੇ ਫਿਰ ਬੈਠੇ ਨਹੀਂ।
ਆ ਲਓ, ਮੈਂ ਤੁਹਾਡੀ ਗੱਲ ਕਰਵਾਉਣੀ ਆ।
ਨਾ ਨਾ, ਮੈਂ ਨਹੀਂ ਕੋਈ ਗੱਲ ਗੁੱਲ ਕਰਨੀ ਹੈਗੀ। ਮੈਨੂੰ ਤਾਂ ਨਾ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਜਿਹੜਾ ਤੁਸੀਂ ਕੁਛ ਵੀ ਤੁਸੀਂ ਕਹੋਗੇ ਮੈਨੂੰ ਤਾਂ ਨਾ ਅੱਖਾਂ ਤੇ ਪੱਟੀ ਬੰਨ ਕੇ ਬਸ ਮਨਜ਼ੂਰ ਹੈ।
ਨਹੀਂ, ਜੇ ਕਰਨੀ ਹੈ ਗੱਲ ਤਾਂ ਮਾਮਾ ਜੀ ਦੀ ਕਰਾ ਦਿੰਨੀ ਆ ਮੈਂ।
ਨਾ ਭਾਈ ਨਾ, ਗੱਲ ਤਾਂ ਹੁਣ ਕਾਹਦੀ ਕਰਨੀ ਹੈਗੀ, ਕੋਈ ਗੱਲ ਨਹੀਂ।
ਹਾਂ, ਇੰਨਾ ਤਾਂ ਸਾਨੂੰ ਵਿਸ਼ਵਾਸ ਹੈਗਾ ਤੁਹਾਡੇ ਤੇ, ਤਾਂ ਹੀ ਤਾਂ ਮੈਂ ਇੰਨਾ ਸੋਨਾ ਫੜਾਤਾ।
ਜਦੋਂ ਤੁਸੀਂ ਘਰੇ ਚੱਲ ਕੇ ਆਏ ਹੋ।
ਠੀਕ ਹੈ ਜੀ। ਆ ਨਾ ਤੁਸੀਂ ਰੱਖ ਲਓ, ਲੈ ਜੇ ਕੋਈ ਪ੍ਰੋਬਲਮ ਆਈ ਤਾਂ ਮੈਨੂੰ ਕਾਲ ਕਰ ਲਿਓ, ਠੀਕ ਹੈ?
ਹਾਂ, ਨੰਬਰ ਤਾਂ ਰੱਖ ਲੈ ਮਾਮਾ ਜੀ।
ਗੱਡੀ ਇੱਧਰ ਉੱਧਰ ਹੋ ਗਈ, ਲੇਟ ਹੋ ਗਈ ਮੰਨ ਲਓ, ਫਿਰ ਤੁਸੀਂ ਮੈਨੂੰ ਕਾਲ ਕਰ ਲਿਓ, ਠੀਕ ਹੈ ਜੀ?
ਨੰਬਰ, ਹਾਂ ਚੱਲ ਕੋਈ ਨਾ, ਮੈਂ ਰੱਖ ਲੈਣਾ ਭਾਈ, ਕੋਈ ਨਾ।
ਓਕੇ ਜੀ, ਮੈਨੂੰ ਦਿਓ ਹੁਣ ਆ ਗਿਆ।
ਫਿਰ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਤੁਹਾਡੇ ਖਾਤਰ।
ਨਹੀਂ ਨਹੀਂ, ਬਸ thank you ਜੀ। ਹੁਣ ਤਾਂ ਤੁਹਾਡਾ ਉਹ 25 ਮਈ ਨੂੰ ਜਦੋਂ ਜਹਾਜ਼ ਦੀ ਟਾਕੀ 'ਚ ਹੱਥ ਪਵਾਇਆ, ਤੁਸੀਂ ਆਪ ਹੀ ਕੋਈ ਨਾ ਕੋਈ ਪਾਰਟੀ ਦੇ ਦਿਓ ਮੈਨੂੰ, ਕੋਈ ਗਿਫਟ ਦੇ ਦਿਓ।
ਲੈ ਮੈਂ ਤਾਂ ਤੁਹਾਨੂੰ ਮਾਲੋ ਮਾਲ ਕਰ ਦੂੰ, ਦੇਖਿਓ ਨਾ।
ਨਾ ਜਹਾਜ਼ ਦੀ ਟਾਕੀ ਕਿਵੇਂ ਭਾਈ?
ਉਹ ਮਾਮਾ ਜੀ ਮੈਂ ਤੁਹਾਨੂੰ ਬਾਅਦ ਚ ਸਮਝਾਉਂਗੀ।
ਮਾਮਾ ਜੀ ਨੂੰ ਹਾਲੇ ਦੱਸਿਆ ਨਹੀਂ ਹੈਗਾ ਹਨਾ।
ਹਾਂ, ਪਹਿਲਾਂ ਮੈਂ ਮਾੜਾ ਜਿਹਾ ਮੈਂ ਗੇੜਾ ਮਾਰਿਆ ਆਵਾਂ ਨਾ ਬਾਹਰ ਦਾ, ਫਿਰ ਮਾਮੇ ਨੂੰ ਸਮਝਾ ਦਾਂਗੀ।
ਚਲੋ ਠੀਕ ਹੈ ਜੀ, ਮੈਂ ਤਾਂ ਜਾਵਾਂ।
ਅੱਛਾ ਅੱਛਾ ਅੱਛਾ,
ਕੋਈ ਨਾ, ਮਾਮਾ ਜੀ ਨੂੰ ਵੀ ਲੈ ਜਾਂਗੇ। ਆ ਤੁਹਾਡਾ ਟਫੀ।
ਮੈਂ ਤਾਂ ਕਹਿੰਦਾ ਸੀ ਨਾਲ ਹੀ ਲੈ ਜਾਂਦੇ ਤਾਂ ਵਧੀਆ ਸੀ। ਅੱਛਾ
ਕਾਹਲੀ ਨਹੀਂ ਕਰਦੇ ਹੁੰਦੇ ਮਾਮਾ ਜੀ, ਕਹਿੰਦੇ ਹੁੰਦੇ ਨਾ ਕਾਹਲੀ ਅੱਗੇ ਟੋਏ ਟੋਏ ਹੁੰਦੇ ਨੇ। ਸਬਰ ਨਾਲ ਕਰਾਂਗੇ ਆਪਾਂ ਸਾਰਾ ਕੰਮ, ਲੋਕਾਂ ਨੂੰ ਪਤਾ ਵੀ ਲੱਗੇ ਵੀ ਹਾਂ ਵੀ ਕੁਛ ਬਣਾਇਆ ਇਹਨਾਂ ਨੇ।
ਚੱਲ ਠੀਕ ਆ ਭਾਈ।
ਬਸ ਆ ਹੁਣ ਉਹਦੇ ਕੋਲੇ ਗੱਲ ਗੁੱਜੀ ਨਾ ਕਰ ਦਿਓ ਤੁਸੀਂ, ਫੇਰ ਨਹੀਂ ਉਹ ਰਹਿ ਰਹਿ ਕਰੂਗਾ।
ਨਾ ਮੈਂ ਨਹੀਂ ਕਰਦਾ ਹੁਣ, ਮੈਂ ਤਾਂ ਚੁੱਪ ਕਰ ਜੂ, ਮੈਂ ਦੱਸਦੇ ਨਹੀਂ।
ਹਾਂ।
ਜੇ ਹੁਣ ਆ ਕੇ ਪੁੱਛ, ਪਰ ਇੰਨੀ ਕਿਹੜਾ ਗੌਰ ਕਰੂ ਵੀ ਸਾਂਪ ਸੂਪ ਦੀ, ਕੋਈ ਨਾ।
ਹਾਏ ਹਾਏ, ਮੈਂ ਤਾਂ ਚਾਹ ਪੀ ਪੀ ਕੇ ਵੀ ਕਾਲਜਾ ਫੂਕ ਲਿਆ। ਲੈ 15 ਦਿਨ ਹੋ ਗਏ ਨਾ ਫੋਨ ਚੱਕਦੀ ਐ, ਕਿਤੇ ਕੋਈ ਐਕਸੀਡੈਂਟ ਵਗੈਰਾ ਤਾਂ ਨਹੀਂ ਹੋ ਗਿਆ? ਮੈਂ ਇੱਥੇ ਡਿੱਕੀ ਜਾਂਦੀ ਹਾਂ, ਕਿਤੇ ਕੋਈ ਹੋਰ ਹੀ ਭਾਣਾ ਬੀਤ ਗਿਆ ਹੋਵੇ। ਫਿਰ ਫੋਨ ਤਾਂ ਕੋਈ ਤਾਂ ਚੱਕੇ, ਜੇ ਉਹਨੂੰ ਕੁਛ ਹੋ ਗਿਆ ਫੋਨ ਤਾਂ ਨਹੀਂ ਕੁਛ ਹੋਇਆ। ਹੁਣ ਕੀ ਕਰਾਂ, ਮੈਨੂੰ ਤਾਂ ਨਾ ਬੁਖਾਰ ਚੜ੍ਹਨ ਵਾਲਾ ਹੋ ਰਿਹਾ। ਚੜ੍ਹਨ ਵਾਲਾ ਕੀ ਹੋ ਰਿਹਾ, ਹੱਡ ਭੰਨਣੀ ਤਾਂ ਹੋਈ ਪਈ ਆ, ਇੰਨੀ ਟੈਨਸ਼ਨ ਛਿੜੀ ਪਈ ਆ। ਆ ਗਿਆ
ਕਿਵੇਂ ਚਾਚੀ?
ਵੀ ਕਿਵੇਂ ਕੀ, ਮੈਂ ਤਾਂ ਬੁਰਾ ਹਾਲ ਹੋ ਰਿਹਾ ਸੋਚ ਸੋਚ ਕੇ। ਵੀ ਤੇਰੇ ਵਾਲੇ ਫੋਨ ਤੋਂ ਫੋਨ ਹੀ ਲਾ ਕੇ ਦੇਖ ਲਾ ਉਹਨੂੰ।
ਡੇਲੀ ਤੇ ਫੋਨ ਲਾਉਣਾਗਾ ਲੱਗਦਾਗਾ? ਤੂੰ ਮੇਰੇ ਪੈਸੇ ਦੇ।
ਲੈ ਐਂ ਕਰਤਾ ਹੱਥ, ਕਹਿੰਦਾ ਮੇਰੇ ਪੈਸੇ ਦੇ। ਮੇਰੇ ਤਾਂ ਆਪ ਡੁੱਬੇ ਪਏ ਨੇ ਉਹਦੇ 'ਚ ਪੈਸੇ, ਤੂੰ ਵੀ ਜਵਾਕਾਂ ਵਾਲੀ ਗੱਲ ਕਰਦਾ ਬੜਿਆ।
ਫਿਰ ਤੂੰ ਮੈਨੂੰ ਕਾਹਤੋਂ ਡੋਬਿਆਗਾ?
ਲੈ ਨਾ ਮੇਰੀ ਗੱਲ ਸੁਣ, ਫੇਰ ਤੂੰ ਐਂ ਬੋਲਦਾ ਜੇ ਤੈਨੂੰ ਪੈਸੇ ਆ ਜਾਂਦੇ।
ਹਾਂ।
ਹੁਣ ਜੇ ਗਏ ਆ ਤਾਂ ਮੇਰੇ ਵੀ ਗਏ ਆ ਪੁੱਤ, ਜੇ ਆਉਣਗੇ ਮੇਰੇ ਵੀ ਆ ਜਾਣਗੇ, ਤੇਰੇ ਵੀ ਆ ਜਾਣਗੇ। ਤੂੰ ਐਂ ਕਿਉਂ ਘਾਬਰਦਾ? ਨਾਲੇ ਇੰਨੀ ਟੈਨਸ਼ਨ ਨਾ ਲੈ ਤੂੰ। ਤੂੰ ਮਾੜਾ ਜਿਹਾ ਕਿਸੇ ਹੋਰ ਨੰਬਰ ਤੋਂ ਲਾ ਕੇ ਦੇਖ ਲੈ, ਕੀ ਪਤਾ ਹੁੰਦਾ ਕੋਈ ਤੇਰੇ ਫੋਨ 'ਚ ਹੀ ਖਰਾਬੀ ਹੋਵੇ।
ਅੱਛਾ, ਮੇਰੇ ਫੋਨ 'ਚ ਖਰਾਬੀ ਹੈ, ਤੂੰ ਆਪਦੇ ਤੋਂ ਲੱਗ ਦੇਖ ਲੈ ਫਿਰ।
ਮੇਰੇ ਕੋਲੇ ਮੱਚਣਾ ਕਿੱਥੇ ਹੈਗਾ, ਫੋਨ ਭਾਲਦਾ ਮੇਰੇ ਕੋਲੇ।
ਉਹ ਮੇਰਾ ਪਿਓ ਮੈਨੂੰ ਡੇਲੀ ਗਾਲਾਂ ਦਿੰਦਾ ਵੀ ਮੈਂ ਸਾਲੇ ਪੈਸੇ ਕਿੱਧਰ ਗਏ।
ਵੇ ਮੈਂ ਤਾਂ ਆਪ ਤੇਰੇ ਚਾਚੇ ਨੂੰ ਨਹੀਂ ਦੱਸਿਆ।
ਚਾਚੇ ਤੋਂ ਮੈਂ ਕੀ ਲੈਣਾਗਾ?
ਮੈਨੂੰ ਨਹੀਂ ਪੈਣਗੀਆਂ ਗਾਲਾਂ, ਆਖੇ ਮੈਂ ਲੈਣਾ ਕੀ ਆ
ਫਿਰ ਤੂੰ ਮੈਨੂੰ ਫਸਾਏਗਾ।
ਵਿੱਚ।
15,000 ਦੇ ਦੇ ਮੇਰੇ ਤਾਂ।
ਪੁੱਤ ਤੇਰੇ ਪੈਸੇ ਆ ਜਾਣਗੇ, ਕੋਈ ਨਾ, ਤੂੰ ਟੈਨਸ਼ਨ ਨਾ ਲੈ। ਮੇਰੇ ਵੀ ਗਏ ਹੋਏ ਨੇ, ਮੈਂ ਤੈਨੂੰ ਬਾਰ-ਬਾਰ ਕਹੀ ਜਾਂਦੀ ਆ।
ਉਹ ਤੂੰ ਭੇਜੇ ਨੇ ਫਿਰ, ਮੈਂ ਥੋੜੀ ਭੇਜੇ ਨੇ ਤੇਰੇ ਪੈਸੇ।
ਇੱਕ ਤਾਂ ਜੇ ਤਾਂ ਕਿਸੇ ਦਾ ਚੰਗਾ ਹੋ ਜੇ ਉਹ ਗੱਲ ਹੋ ਗਈ, ਆਖੇ ਖੜਿਆ ਇਹਦਾ ਨਾਂ ਨਹੀਂ ਰਵਾਏ ਦਾ ਨਾਂ ਆ। ਜੇ ਤਾਂ ਤੇਰੇ ਪੈਸੇ ਆ ਜਾਂਦੇ ਫਿਰ ਤਾਂ ਪਤਾ ਨਹੀਂ ਜਸ ਗਾਉਂਦਾ ਪਤਾ ਨਹੀਂ ਨਾ ਗਾਉਂਦਾ। ਹੁਣ ਬਰਿਆਈ ਕਰਨ ਤੇ ਲੱਗਿਆ ਪਿਆ, ਪੈਸੇ ਦੇ ਦੇ, ਪੈਸੇ ਦੇ ਦੇ।
ਬੜਾਈ ਕਾਹਦੀ ਐ ਇਹ ਚ? ਮੇਰੇ ਤਾਂ ਡੇਲੀ ਗਾਲਾਂ ਪੈਂਦੀਆਂ ਨੇ ਘਰੇ।
ਹਜੇ ਮੇਰੇ ਨਾਲ ਖਬਰ ਹੈ ਕੀ ਕੁਛ ਹੋਊਗਾ ਜੇ ਘਰੇ ਪਤਾ ਲੱਗ ਗਿਆ। ਮੈਂ ਤਾਂ ਕਮਲਿਆ ਸਿਉਨਾ ਵੀ ਦੇਤਾ ਲਾ ਕੇ ਜਿਹੜਾ ਪਾਇਆ ਹੋਇਆ ਸੀ।
ਬਹੁਤ ਵਧੀਆ ਗੱਲ ਹੈ ਫਿਰ।
ਉਹਦੇ ਤਾਂ ਤੂੰ ਵੀ ਕਹਿੰਦਾ ਹਾਂ, ਮੈਂ ਤਾਂ ਤੈਨੂੰ ਤਾਂ ਬਿਠਾਇਆ ਸੀ ਵੀ ਚੱਲ ਤੂੰ ਪੜ੍ਹਿਆ ਲਿਖਿਆ, ਤੂੰ ਹੀ ਕੋਈ ਗੱਲ ਉਹ ਕਰ ਲੇਗਾ। ਤੈਂ ਵੀ ਤਾਂ ਜਰਕਦੇ ਨੇ ਦੇ ਹੀ ਦਿੱਤੇ ਸੀ।
ਪੜ੍ਹੇ ਲਿਖੇ ਨੂੰ ਨਕਲ ਮਾਰ ਕੇ ਤਾਂ ਪਾਸ ਹੁੰਦੇ ਆਗੇ, ਉਹਦੇ ਤੋਂ ਕੱਕਾ ਨਹੀਂ ਆਉਂਦਾ।
ਫੇਰ ਹੁਣ ਕੀ ਕਰੀਏ, ਕੋਈ ਹੱਲ ਲੱਭ ਲੈ ਗੱਲ ਦਾ ਵੇ, ਆਪਾਂ ਤਾਂ ਜਮੀ ਡੁੱਬ ਗਏ। ਵੇ ਉਹ ਤੋਂ ਹੀ ਪਤਾ ਕਰ ਲੈ ਪ੍ਰੀਤ ਤੋਂ, ਪ੍ਰੀਤ ਦਾ ਕੀ ਬਣਿਆ, ਖਬਰ ਉਸੇ ਨੂੰ ਪਤਾ ਹੋਵੇ।